ਛੱਬੀ ਨਵੰਬਰ ਤੋਂ ਉਹਨਾਂ ਦੀ ਭੁੱਖ ਹੜਤਾਲ, ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਕੱਲ ਪਾਤੜਾਂ 'ਚ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ। ਹਾਲਾਂਕਿ ਅੱਜ ਪਹਿਲਾ ਮੀਟਿੰਗ ਹੈ, ਪੰਦਰਾਂ ਤਰੀਕ ਨੂੰ ਹੋਣੀ ਸੀ, ਪਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਅੱਜ ਉਹ ਮੀਟਿੰਗ ਹੈ ਪਹਿਲਾਂ ਕਰਵਾਉਣ ਦੀ ਅਪੀਲ ਕੀਤੀ ਗਈ ਸੀ। ਇਸ ਸਭ ਦੇ ਚਲਦੇ ਕੱਲ ਤੇਰਾਂ ਤਰੀਕ ਨੂੰ ਬੀਤੇ ਕਲਾ ਮੀਟਿੰਗ ਹੋਈ ਸੀ। ਹਾਲਾਂਕਿ ਏਕਤੇ ਦੇ ਮਤੇ ਤੇ ਚਰਚਾ ਹੋਈ ਸੀ, ਪਰ ਇਸ ਸਭ ਦੇ ਚਲਦੇ ਜੋ ਡੱਲੇਵਾਲ ਦਾ ਮਰਨ ਵਰਤ ਹੈ ਪੰਜਾਹਵੇਂ ਦਿਨ 'ਚ ਦਾਖਲ ਹੋ ਚੁੱਕਿਆ ਹੈ। ਉਹਨਾਂ ਦੀ ਜੋ ਸਿਹਤ ਹੈ ਲਗਾਤਾਰ ਵਿਗੜ ਰਹੀ ਹੈ, ਲਗਾਤਾਰ ਨਾਸਾਜ਼ ਬਣੀ ਹੋਈ ਹੈ, ਕਿਉਂਕਿ ਉਹਨਾਂ ਦੇ ਜੋ ਆਰਗਨਸ ਨੇ ਬਾਡੀ ਦੇ, ਉਹ ਵੀ ਹੁਣ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਹੇ। ਤੇ ਛੱਬੀ ਨਵੰਬਰ ਤੋਂ ਭੁੱਖ ਹੜਤਾਲ ਤੇ ਬੈਠੇ ਸੀ ਡੱਲੇਵਾਲ, ਜਿਨ੍ਹਾਂ ਦਾ ਜੋ ਮਰਨ ਵਰਤ ਹੈ ਅੱਜ ਚੌਦਾਂ ਜਨਵਰੀ ਹੈ ਤੇ ਪੰਜਾਹਵੇਂ ਦਿਨ 'ਚ ਉਹਨਾਂ ਦਾ ਮਰਨ ਵਰਤ ਦਾਖਲ ਹੋ ਚੁੱਕਿਆ ਹੈ। ਅਠਾਰਾਂ ਜਨਵਰੀ ਨੂੰ ਜੋ ਤਮਾਮ SKM ਦੇ ਲੀਡਰਸ ਨੇ, ਨਾਨ ਪੋਲੀਟੀਕਲ SKM ਦੇ ਲੀਡਰਸ, ਉਹਨਾਂ ਦੇ ਵੱਲੋਂ ਅਠਾਰਾਂ ਤਰੀਕ ਨੂੰ ਮੁੜ ਤੋਂ ਜੋ ਹੈ ਉਹ ਮੀਟਿੰਗ ਸੱਦੀ ਗਈ। ਪਰ ਸਭ ਦੇ ਚਲਦੇ ਜੋ ਡੱਲੇਵਾਲ ਦੀ ਸਿਹਤ ਹੈ ਲਗਾਤਾਰ ਨਾਸਾਜ਼ ਹੋ ਰਹੀ ਹੈ, ਲਗਾਤਾਰ ਡੇ ਬਾय ਡੇ ਡਿਟੀਰੀਓਰੇਟ ਹੋ ਰਹੀ ਹੈ ਤੇ ਸਰੀਰਕ ਤੌਰ ਤੋਂ ਬੇਹੱਦ ਹੀ ਕਮਜ਼ੋਰ ਹੋ ਚੁੱਕੇ ਨੇ। ਹਾਲਾਂਕਿ ਚੱਲਣ ਫਿਰਨ ਤੋਂ ਅਸਮਰੱਥ ਨੇ ਜਗਜੀਤ ਸਿੰਘ ਡੱਲੇਵਾਲ। ਦੂਸਰੇ ਪਾਸੇ ਬੋਲਣ ਤੋਂ ਵੀ ਕਿਤੇ ਨਾ ਕਿਤੇ ਹੁਣ ਉਹਨਾਂ ਨੂੰ ਦਿੱਕਤ ਆਉਂਦੀ ਹੈ ਕਿ ਬੋਲਣ ਤੋਂ ਵੀ ਗੁਰੇਜ਼ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਕੱਲ ਪਾਤੜਾਂ 'ਚ ਕਿਸਾਨ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ ਸੀ ਤੇ ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਹੁਣ ਸਟੇਜ ਤੇ ਵੀ ਡੱਲੇਵਾਲ ਨਹੀਂ ਆਉਂਦੇ, ਕਿਉਂਕਿ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਡੱਲੇਵਾਲ ਨੂੰ ਬਾਹਰ ਨਹੀਂ ਲੈ ਕੇ ਆਇਆ ਜਾਂਦਾ, ਕਿਉਂਕਿ ਡਾਕਟਰਸ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਡੱਲੇਵਾਲ ਨੂੰ ਇਨਫੈਕਸ਼ਨ ਹੋਣ ਦਾ ਡਰ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ Khanauri ਬਾਰਡਰ ਤੋਂ ਮਨਪ੍ਰੀਤ ਸਿੰਘ ਚਾਹਲ ਲਾਈਵ ਜੁੜੇ ਹੋਏ ਨੇ। ਮਨਪ੍ਰੀਤ, ਡੱਲੇਵਾਲ ਦੇ ਮਰਨ ਵਰਤ ਦਾ ਅੱਜ ਪੰਜਾਹਵਾਂ ਦਿਨ, ਪੰਜਾਹ ਦਿਨ ਕੰਪਲੀਟ ਹੋ ਚੁੱਕੇ ਨੇ। ਕੀ ਕੁਝ ਅਪਡੇਟ ਡੱਲੇਵਾਲ ਦੀ ਸਿਹਤ ਨੂੰ ਲੈ ਕੇ? ਅੱਜ ਪੰਜਾਹ ਦਿਨ ਪੂਰੇ ਹੋਣ ਤੇ ਕੀ ਕੁਝ ਪ੍ਰੋਗਰਾਮ ਸਮਾਗਮ ਵੀ ਉਲੀਕਿਆ ਗਿਆ ਕਿਸਾਨ ਜਥੇਬੰਦੀਆਂ ਦੇ ਵੱਲੋਂ?
ਅ, ਦੇਖੋ ਸਰਬਜੋਤ, ਸਭ ਤੋਂ ਪਹਿਲਾਂ ਸਿਹਤ ਦੀ ਗੱਲ ਕਰਦੇ ਹਾਂ। ਸਿਹਤ ਫਿਲਹਾਲ ਨਾਸਾਜ਼ੀ ਲਗਾਤਾਰ ਚੱਲਦੀ ਆ ਰਹੀ ਹੈ, ਕਿਉਂਕਿ ਪੰਜਾਹ ਦਿਨ ਹੋ ਚੁੱਕੇ ਨੇ ਮਰਨ ਵਰਤ ਉੱਤੇ ਬੈਠੇ ਨੇ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਹੁਣ ਅ, ਜਿਹੜੀ ਬਾਡੀ ਆ ਉਹ ਬਿਲਕੁਲ ਉਸ- ਉਸ ਪੜਾਅ ਉੱਤੇ ਆ ਸਕ ਪਹੁੰਚ ਚੁੱਕੀ ਆ ਜਿੱਥੇ ਕਿਸੇ ਸ- ਸਮੇਂ ਵੀ ਜਾਂ ਕਿਸੇ ਪਲ ਵੀ ਕੁਝ ਨਾ ਕੁਝ ਹੋ ਸਕਦਾ ਹੈ। ਅ, ਦੂਸਰੇ ਪਾਸੇ ਪੰਜਾਹਵੇਂ ਦਿਨ ਦੇ ਉੱਤੇ ਕੋਈ ਪ੍ਰੋਗਰਾਮ ਉਲੀਕੇ ਜਾ ਰਹੇ ਜਾਣਗੇ ਜਾਂ ਨਹੀਂ ਜਾਣਗੇ, ਫਿਲਹਾਲ ਇਸ ਬਾਬਤ ਜਾਣਕਾਰੀ ਨਹੀਂ ਦਿੱਤੀ ਗਈ ਹੈ, ਕਿਉਂਕਿ ਗਿਆਰਾਂ ਵਜੇ ਜਥੇਬੰਦੀਆਂ ਨੇ ਇਸ ਜਗ੍ਹਾ ਦੇ ਉੱਤੇ ਮੀਟਿੰਗ ਕੀਤੀ ਜਾਵੇਗੀ। ਅ, ਕਿਸਾਨ ਆਗੂ ਜ਼ਰੂਰ, ਨੌਜਵਾਨ ਖ- ਖਾਸ ਤੌਰ ਤੇ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਬੀਤੇ ਦਿਨਾਂ ਜਿਹੜੀ ਅ, ਪਾਤੜਾਂ ਦੇ ਵਿੱਚ ਮੀਟਿੰਗ ਵੀ ਹੋਈ ਸੀ, ਉਸ ਤੋਂ ਬਾਅਦ ਕੁਛ ਨਾ ਕੁਛ ਲੱਗ ਰਿਹਾ ਹੈ ਕਿ ਹੁਣ ਪੋਜ਼ਿਟਿਵਿਟੀ ਆ ਰਹੀ ਹੈ। ਏਕੇ ਦੀ ਗੱਲ ਕੀਤੀ ਜਾ ਰਹੀ ਸੀ ਕਿ ਉਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਜਿਹੜੀ ਅੱਜ ਦੀ ਮੀਟਿੰਗ ਆ, ਇਸ ਤੋਂ ਬਾਅਦ ਜਿਹੜੀ ਅਠਾਰਾਂ ਨੂੰ ਮੀਟਿੰਗ ਹੋਣੀ ਆ, ਉਹਨਾਂ ਦੀਆਂ ਜਿਹੜੀਆਂ ਰੂਪਰੇਖਾ ਅ, ਹੁਣ ਇੱਥੇ ਅ, ਜਿਹੜੀਆਂ ਉਲੀਕਣੀਆਂ ਸ਼ੁਰੂ ਹੋ ਚੁੱਕੀਆਂ ਨੇ। ਨੌਜਵਾਨ ਆਗੂ ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਿੱਦਾਂ ਦੇਖਦੇ ਆ ਪੰਜਾਹਵਾਂ ਦਿਨ ਅੱਜ ਅ, ਡੱਲੇਵਾਲ ਸਾਹਿਬ ਦੇ ਮਰਨ ਵਰਤ ਦਾ, ਸਾਰੀਆਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਪਏ ਆ? ਬੀਤੇ ਦਿਨਾਂ ਵੀ ਜਥੇਬੰਦੀਆਂ ਦੀ ਮੀਟਿੰਗਾਂ ਹੋਈਆਂ ਨੇ।
ਦੇਖੋ ਜੀ, ਇਸ ਤਾਂ ਇਹ ਹੈ ਨਾ ਵੀ ਦਿਨ ਪੰਜਾਹ ਹੋ ਚੁੱਕੇ ਆ, ਕਿਉਂਕਿ ਪੰਜਾਹ ਘੰਟੇ ਵੀ ਆਪਾਂ ਨੂੰ ਅਨਾਜ ਤੋਂ ਬਿਨਾਂ ਕੱਢਣੇ ਬਹੁਤ ਔਖੇ ਆ। ਬਹੁਤ ਵੱਡੇ ਕੱਦਾਵਰ ਨੇਤਾ ਨੇ, ਸਰਕਾਰ ਨੂੰ ਇਸ ਸੰਬੰਧੀ ਗੰਭੀਰਤਾ ਨਾਲ ਲੈਣਾ ਚਾਹੀਦਾ, ਛੇਤੀ ਤੋਂ ਛੇਤੀ ਕੋਈ ਮਤਲਬ ਇਸ ਦਾ ਮਸਲੇ ਦਾ ਹੱਲ ਕੱਢਣਾ ਚਾਹੀਦਾ। ਹਾਂਜੀ।
ਸੋ ਮਸਲੇ ਦੇ ਹੱਲ ਦੀ ਗੱਲ ਕਰ ਰਹੇ ਸਰ, ਜਦੋਂ ਇੱਥੇ ਦੋ ਚੀਜ਼ਾਂ ਬੜੀਆਂ ਅਹਿਮ ਨੇ, ਦੋ ਅਜਿਹੇ ਵਾਕਿਆ ਹੋਏ ਨੇ, ਇਨਸੀਡੈਂਟ ਹੋ ਚੁੱਕੇ ਨੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ, ਜਦੋਂ ਜਿਹੜੀ ਹਾਲਾਤ ਸੀਗੇ ਬੜੇ ਨਾਜ਼ੁਕ ਹੋ ਚੁੱਕੇ ਸਨ, ਤਾਂ ਉਸ ਵਕਤ ਜਦੋਂ ਜਿਹੜੀ ਪੈਰਾਮੈਡਿਕ ਇੱਥੇ ਮੌਜੂਦ ਸਨ, ਜਿਹੜੇ ਨਿੱਜੀ ਡਾਕਟਰ ਉਹਨਾਂ ਦੀ ਸਿਹਤ ਨੂੰ ਦੇਖਦੇ ਸਨ, ਉਹਨਾਂ ਵੱਲੋਂ ਇਹ ਖਾਸ ਤੌਰ ਤੇ ਕਿਹਾ ਗਿਆ ਸੀਗਾ ਕਿ ਜਿਹੜੇ ਹਾਲਾਤ ਆ ਉਹ ਲਗਾਤਾਰ ਖਰਾਬ ਹੁੰਦੇ ਜਾਣਗੇ। ਲੇਕਿਨ ਅੱਜ ਇਹ ਪੰਜਾਹਵਾਂ ਦਿਨ ਆ, ਯਾਨੀ ਕਿ ਪੰਜਾਹ ਦਿਨ ਤੋਂ ਲਗਾਤਾਰ ਮਰਨ ਵਰਤ ਉੱਤੇ ਬੈਠੇ ਹੋਏ ਹਨ ਤੇ ਜਿਹੜਾ ਕਾਰਡੀਅਕ ਅਰੈਸਟ ਆ ਉਸ ਦੀ ਸੰਭਾਵਨਾ ਉਹਨਾਂ ਵੱਲੋਂ ਬੀਤੇ ਦਿਨਾਂ ਵੀ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ, ਉਹ ਕਹਿੰਦੇ ਸੀਗੇ ਵੀ ਤੁਸੀਂ ਕਹਿ ਸਕਦੇ ਹੋ ਵੀ ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਮਰਨ ਵਰਤ ਉਹਦੇ ਵਿੱਚ ਵਾਧਾ ਹੋ ਰਿਹਾ, ਕਾਰਡੀਅਕ ਅਰੈਸਟ ਦੀ ਜਿਹੜੀ ਸੰਭਾਵਨਾ ਉਹ ਹਰ ਟਾਈਮ ਬਣੀ ਰਹਿੰਦੀ ਹੈ। ਦੂਸਰੇ ਪਾਸੇ ਇੱਕ ਤਸਵੀਰ ਵੀ ਜਾਰੀ ਕੀਤੀ ਗਈ ਸੀ ਜਿਸ ਵਿੱਚ ਡੱਲੇਵਾਲ ਸਾਹਿਬ ਦੀ ਜਿਹੜੀ ਇਸ ਜਗ੍ਹਾ ਦੇ ਸਿਰ ਦੇ ਇਸ ਜਗ੍ਹਾ ਦੇ ਜਿਹੜਾ ਨਿਸ਼ਾਨ ਆ, ਉਹ ਜਿਹੜੀ ਤੁਸੀਂ ਕਹਿ ਸਕਦੇ ਹੋ ਸਕਲਟ ਹੁੰਦੇ, ਜਿਹੜੇ ਖੋਪੜੀ ਹੁੰਦੀ ਆ, ਉਸ ਦੇ ਉੱਤੇ ਉਹ ਅੰਦਰੋਂ ਧੱਸਦੀ ਹੋਈ ਦਿਖਾਈ ਦੇ ਰਹੀ ਹੈ, ਯਾਨੀ ਕਿ ਜਿਹੜੀ ਸਿਹਤ ਆ ਉਹ ਨਾਸਾਜ਼ ਆ। ਮੀਟਿੰਗਾਂ ਦਾ ਦੌਰ ਭਾਵੇਂ ਜਾਰੀ ਹੋ ਚੁੱਕਿਆ, ਲੇਕਿਨ ਇਹ ਮੀਟਿੰਗਾਂ ਦੇ ਵਿੱਚੋਂ ਆਊਟਪੁੱਟ ਕੀ ਨਿਕਲਦੀ ਆ, ਸੁਭਾਵਿਕ ਜੀ ਗੱਲ ਆ, ਜਦੋਂ ਤੱਕ ਕੇਂਦਰ ਦੇ ਨਾਲ ਗੱਲਬਾਤ ਨਹੀਂ ਹੋਵੇਗੀ ਉਦੋਂ ਤੱਕ ਜਿਹੜੀ ਮੈਡੀਕਲ ਜਿਹੜੀ ਅਸਿਸਟੈਂਸ ਲੈਣ ਦੀ ਗੱਲ ਕੀਤੀ ਜਾ ਰਹੀ ਹੈ ਉਹਦਾ ਉਹਦਾ ਵੀ ਕੋਈ ਬਹੁਤਾ ਬੂਰ ਪੈਂਦਾ ਹੋਇਆ ਨਹੀਂ ਦਿਖਾਈ ਦੇਵੇਗਾ, ਕਿਉਂਕਿ ਡੱਲੇਵਾਲ ਸਾਹਿਬ ਵੱਲੋਂ ਇਸ ਚੀਜ਼ ਨੂੰ ਸਾਫ਼ ਮਨਾ ਕਰ ਦਿੱਤਾ ਗਿਆ ਕਿ ਜਦੋਂ ਤੱਕ ਕੇਂਦਰ ਦੇ ਨਾਲ ਜਦ ਤੱਕ ਰਾਬਤਾ ਨਹੀਂ ਕਾਇਮ ਹੁੰਦਾ ਜਾਂ ਕੋਈ ਕਨਕਲੂਡਿਵ ਕੋਈ ਕਨਕਲੂਸਿਵ ਚੀਜ਼ ਨਹੀਂ ਨਿਕਲਦੀ ਹੈਗੀ, ਉਦੋਂ ਤੱਕ ਉਹ ਮੈਡੀਕਲ ਅਸਿਸਟੈਂਸ ਨਹੀਂ ਲੈਣਗੇ। ਭਾਵੇਂ ਕਿ ਜੇਕਰ ਦੂਸਰੇ ਪਾਸੇ ਗੱਲ ਕੀਤੀ ਪ੍ਰਸ਼ਾਸਨ ਜਾਂ ਰਾਜਨੀਤਿਕ ਨੁਮਾਇੰਦੇ ਜਾਂ ਧਾਰਮਿਕ ਨੁਮਾਇੰਦੇ ਇਸ ਜਗ੍ਹਾ ਦੇ ਉੱਤੇ ਆ ਕੇ ਉਹਨਾਂ ਦੇ ਨਾਲ ਰਾਬਤਾ ਜ਼ਰੂਰ ਕਾਇਮ ਕਰਦੇ ਰਹੇ ਨੇ, ਉਹਨਾਂ ਨੂੰ ਜ਼ਰੂਰ ਬੇਨਤੀ ਕਰਦੇ ਰਹੇ ਨੇ।
ਮਨਪ੍ਰੀਤ, ਜੇ ਅਸੀਂ ਗੱਲ ਕਰੀਏ ਤੇ ਡੱਲੇਵਾਲ ਦੀ ਸਿਹਤ ਲਗਾਤਾਰ ਨਾਸਾਜ਼ ਹੋ ਰਹੀ ਹੈ, ਉਹਨਾਂ ਦਾ ਮਰਨ ਵਰਤ ਪੰਜਾਹਵੇਂ ਦਿਨ 'ਚ ਦਾਖਲ ਹੋ ਚੁੱਕਿਆ ਹੈ। ਇਸ ਸਭ ਦੇ ਵਿਚਾਲੇ ਬੀਤੇ ਕੱਲ ਮੀਟਿੰਗ ਹੋਈ ਸੀ, ਪਰ ਉਹ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਿਆ, ਮਤਲਬ ਕੋਈ ਵੀ ਕੰਕਰੀਟ ਕਨਕਲੂਜਨ ਨਹੀਂ ਨਿਕਲਿਆ। ਇਸ ਸਭ ਦੇ ਬਾਵਜੂਦ ਇੱਕ ਹਫ਼ਤੇ ਬਾਅਦ ਹੁਣ ਅਠਾਰਾਂ ਤਰੀਕ ਨੂੰ ਮੀਟਿੰਗ ਹੈ। ਹਾਲਾਂਕਿ ਜੇ ਅਸੀਂ ਗੱਲ ਕਰੀਏ ਤੇ ਪਲ ਪਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪਲ ਪਲ ਭਾਰੀ ਹੈ।
ਦੇਖੋ ਸਭ ਤੋਂ ਦੂਸਰੀ ਚੀਜ਼ ਇਹ ਤੁਸੀਂ ਕਿਹਾ ਮੀਟਿੰਗ ਦਾ ਕੋਈ ਸਿੱਟਾ ਨਿਕਲਿਆ ਜਾਂ ਨਹੀਂ ਨਿਕਲਿਆ, ਜਥੇਬੰਦੀਆਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਵੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ ਪਹਿਲਾਂ ਇਹ ਮੀਟਿੰਗ ਪੰਦਰਾਂ ਨੂੰ ਰੱਖੀ ਗਈ ਸੀਗੀ, ਪੰਦਰਾਂ ਨੂੰ ਤੈਅ ਕੀਤੀ ਗਈ ਸੀ ਪਟਿਆਲਾ ਦੇ ਵਿੱਚ, ਲੇਕਿਨ ਜਦੋਂ Khanauri ਮੋਰਚੇ ਦੇ ਨੁਮਾਇੰਦੇ ਵੱਲੋਂ ਕਿਹਾ ਗਿਆ ਕਿ ਇਸ ਮੀਟਿੰਗ ਨੂੰ ਪਟਿਆਲੇ ਨਾ ਰੱਖਿਆ ਜਾਵੇ, ਨਜ਼ਦੀਕ ਰੱਖਿਆ ਜਾਵੇ ਮੋਰਚੇ ਦੇ, ਤਾਂ ਪਾਤੜਾਂ ਦੇ ਵਿੱਚ ਰੱਖ ਦਿੱਤੀ ਗਈ ਸੀਗੀ, ਯਾਨੀ ਕਿ ਉਹ ਤੇਰਾਂ ਤਰੀਕ ਦੀ ਬੀਤੇ ਦਿਨ ਦੀ ਰੱਖ ਦਿੱਤੀ ਗਈ ਸੀਗੀ। ਹੁਣ ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲਿਆ? ਬਹੁਤ ਲੋਕਾਂ ਨੂੰ ਆਸਾਂ ਉਮੀਦਾਂ ਸਨ, ਖਾਸ ਤੌਰ ਤੇ ਕਿਸਾਨ ਜਥੇਬੰਦੀਆਂ ਨੂੰ, ਔਰ ਦੂਜੇ ਪਾਸੇ ਉਹਨਾਂ ਲੋਕਾਂ ਨੂੰ ਵੀ ਆਸਾਂ ਉਮੀਦਾਂ ਸਨ ਜੋ ਇਸ ਸੰਘਰਸ਼ ਨੂੰ ਬਹੁਤ ਨੇੜਿਓਂ ਦੇਖ ਰਹੇ ਨੇ, ਲੇਕਿਨ ਇਸ ਸੰਘਰਸ਼ ਨੂੰ ਨੇੜਿਓਂ ਦੇਖਣ ਵਾਲੇ ਲੋਕਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਨਿਰਾਸ਼ਾ ਜ਼ਰੂਰ ਉਸ ਮੀਟਿੰਗ ਤੇ ਜਿਹੜਾ ਨਤੀਜਾ ਆਇਆ ਉਸ ਤੋਂ ਬਾਅਦ ਹੋਈ ਹੈ, ਕਿਉਂਕਿ ਹੁਣ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ।
ਹੂੰ
ਲੇਕਿਨ ਹੁਣ ਦੂਜੇ ਪਾਸੇ ਜਦੋਂ ਲੋਕਾਂ ਨਾਲ ਗੱਲਬਾਤ ਕਰਦੇ ਆ ਤਾਂ ਉਹਨਾਂ ਨੇ ਕਹਿਣਾ ਹੁਣ ਮੀਟਿੰਗਾਂ ਦਾ ਦੌਰ ਸ਼ੁਰੂ ਕਰਨ ਦੀ ਜ਼ਰੂਰਤ ਨਹੀਂ ਹੈ, ਹੁਣ ਕੁਛ ਨਾ ਕੁਛ।
ਜੀ, ਤੇ ਮੀਟਿੰਗਾਂ ਦਾ ਦੌਰ ਲਗਾਤਾਰ।